ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਗੁਰੂ ਰਾਮਦਾਸ ਸਾਹਿਬ ਜੀ ਧੰਨ ਧੰਨ ਗੁਰੂ ਰਾਮਦਾਸ।
ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ ਪਹੁੰਚੇ ਆ ਓਨਰ ਵੀਰ ਸਰਬਜੀਤ ਸਿੰਘ ਹੋਣਾ ਦੇ ਕੋਲ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਵੀਰ ਨੇ ਦੋਸਤੋ ਦੋ ਵਹਿੜਾਂ ਲਿਆਂਦੀਆਂ ਨੇ, ਠੀਕ ਆ ਜੀ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ, ਛਿੱਗੀ ਆ, ਕੰਨੀਆਂ ਚੱਕਣ ਡਈ ਆ, ਠੀਕ ਆ ਜੀ। ਹਜੇ ਬਰਾਬਰ ਨਹੀਂ ਕੀਤੀਆਂ ਗਈਆਂ, ਠੀਕ ਹੈ ਜੀ। ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਇੱਕ ਵੱਛੀ ਤੁਸੀਂ ਪਰਲੇ ਪਾਸੇ ਦੇਖੋਗੇ, ਮੂੰਹੋਂ ਦੰਦੀ ਚਾਰ, ਵੀਰ ਨੇ ਦੱਸਿਆ ਵੀ ਚੌਕੀ ਵੱਛੀ ਆ। ਸੋ ਪਲੂਣ ਪਹਿਲਾ ਸੂਆ ਵੱਛੀ ਸੂਈ ਹੈ, ਬਿਲਕੁਲ ਸੱਜਰ ਤਾਜੀ, ਠੀਕ ਹੈ ਜੀ। ਤੇ ਮਗਰ ਵੀ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਸੋ ਪੂਰੀ ਗੱਲਬਾਤ ਕਰ ਲਵਾਂਗੇ, ਦੋ ਵਹਿੜਾਂ ਪੂਰੀਆਂ ਆਪਾਂ ਤੋਰ ਕੇ ਤਸੱਲੀ ਦੇ ਨਾਲ ਚਲਾ ਕੇ ਦਿਖਾ ਦਿਆਂਗੇ ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਬਾਈ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਸੋ ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਨੀ ਹੈ ਕਿਸੇ ਵੀਰ ਨੇ ਸੂਏ ਸੂਏ ਪਸ਼ੂ ਦੀ, ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਤੁਸੀਂ ਯਕੀਨੀ ਬਣਾ ਲਿਓ। ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾਵਾਂਗੇ, ਬਹੁਤ ਸ਼ਾਨਦਾਰ ਕੁਆਲਿਟੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਬਜੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਹੋਰ ਸੁਣਾਓ ਠੀਕ?
ਭਾਜੀ ਕਿਵੇਂ ਹੋ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ।
ਹਾਂਜੀ ਵਧੀਆ।
ਲੈ ਵੀ ਸਰਬਜੀਤ, ਉਦੋਂ ਵੀ ਆਪਾਂ ਵਹਿੜਾਂ ਪੰਜ ਚਾਰ ਪਾਈਆਂ ਸੀ, ਫਿਰ ਹੋ ਗਈਆਂ ਸੇਲ, ਵੇਚ ਗਿਆ ਸੀ ਮਾਲ, ਬਾਕੀ ਭਾਅ ਭੱਤਾ ਬੜਾ ਜਾਇਜ਼ ਸੀਗਾ।
ਹਾਂਜੀ ਹੋ ਗਿਆ। ਹਾਂਜੀ ਵੇਖ ਗਿਆ ਜੀ। ਹਾਂਜੀ
ਅੱਛਾ, ਅੱਜ ਦੋ ਵਹਿੜਾਂ ਆਪਣੇ ਕੋਲ ਆ ਵੀਰ, ਇੱਕ ਜਰਸੀ ਬਰੀਡ ਦੇ ਵਿੱਚ ਆ ਵੱਛੀ ਆ।
ਹਾਂਜੀ, ਇੱਕ ਜਰਸੀ ਹੈ ਜੀ, ਇੱਕ ਉਹ ਸਾਹਮਣੇ ਦੂਜੀ, ਉਹ ਵੀ ਬਹੁਤ ਬਰੀਡ ਵਾਲੀ ਵੈੜ।
ਵਹਿੜਾਂ ਦੋਵੇਂ ਬੜੀਆਂ ਖਾਸ ਆ।
ਹਾਂਜੀ, ਬਹੁਤ ਹੀ ਕੋਕੇ ਆ। ਤੇ
ਲਓ ਦੋਸਤੋ, ਵੱਛੀਆਂ ਦੋਵੇਂ ਬਹੁਤ ਚੰਗੀਆਂ, ਠੀਕ ਆ ਜੀ। ਬਾਕੀ ਤੁਸੀਂ ਚੈੱਕ ਕਰੋ। ਸੋ ਜਿਹੜੇ ਜਿਹੜੇ ਭਰਾ ਨੂੰ ਜਿਹੜੀ ਵਹਿੜ ਪਸੰਦ ਆਊਗੀ, ਉਹਦੀ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਲਿਓ। ਇੱਕ ਸ਼ੁਰੂਆਤ ਇਸ ਜਰਸੀ ਬਰੀਡ ਦੀ ਵਹਿੜ ਤੋਂ ਦੋਸਤੋ ਕਰਾਂਗੇ ਆਪਾਂ, ਸਾਹਮਣੇ ਤੁਸੀਂ ਦੇਖ ਲਓ, ਠੀਕ ਆ ਜੀ। ਤੇ ਇਹ ਸਰਬਜੀਤ ਸੂਆ ਕਿੰਨਵਾਂ ਫਿਰ ਸੂੰਦੀ ਅੱਗੇ?
ਇਹ ਦੂਜਾ ਸੂਆ ਸੂਣੀ ਜੀ ਰਾਜ ਵੀਰੇ।
ਦੂਜਾ ਸੂਆ, ਠੀਕ ਹੈ।
ਹਾਂਜੀ, ਦਿਨ ਹਫਤਾ ਤੋਂ ਵੱਧ ਹੀ ਲੈ ਜੂਗੀ ਹਫਤਾ।
ਦਿਨ ਲੈ ਜੂ ਅਜੇ?
ਵੈਸੇ ਦਿਨ ਇਹਦੇ ਜਿਹੜੇ ਲਿਖੇ ਉਹਨਾਂ ਨੇ ਉਹ ਹਫਤਾ ਕੁ ਦੱਸਦੇ ਸੀ, ਤੇ ਲੈ ਜੇ ਦੋ ਚਾਰ ਦੋ ਉੱਤੇ ਲੈ ਜੇ, ਦੋ ਘੱਟ ਲੈ ਜੇ, ਉਹ ਚਲੋ।
ਹਾਂ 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 ਠੀਕ ਹੈ ਜੀ।
ਹਾਂਜੀ,
ਲਓ ਵੀ ਇੱਕ ਹਫਤਾ ਦੋਸਤੋ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ। ਬਾਕੀ ਥਣ ਸਪੇਸ ਬਹੁਤ ਜ਼ਿਆਦਾ ਚੰਗੀ ਆ।
ਜੇ ਹਫਤਾ ਕੱਢ ਗਈ ਤੇ ਹਾਂ ਤਿਆਰੀ ਬੜੀ ਕਰੂ ਯਾਰ, ਜੇ ਦਸ ਮੰਨ ਲਓ ਹਫਤਾ ਵੀ ਕੱਢ ਗਈ ਨਾ।
ਇੱਧਰ ਨੂੰ ਥੋੜਾ ਜਿਹਾ ਆਪਾਂ ਹਿੱਕ ਕੇ ਤੁਹਾਨੂੰ ਦਿਖਾਉਣੇ ਇੱਕ ਵਾਰੀ, ਆ ਦੇਖੋ। ਹੂੰ ਹੂੰ ਵੀ ਲੇਵਾ ਲੂਵਾ ਚੰਗਾ ਕਮਾਲ ਦਾ ਬਣਾ ਲੂਗੀ।
ਹਾਂਜੀ, ਚਲੋ ਦੁੱਧ ਚੰਗਾ ਰਾਜ ਵੀਰੇ।
ਬਾਕੀ ਸਰਬਜੀਤ ਤੇ ਦੁੱਧ ਵੀ ਚੰਗਾ ਚਵਾ ਜਾਊਗੀ,
ਉਹਨਾਂ ਚਲੋ ਪਤਾ ਨਹੀਂ ਦੱਸ ਉਹਨਾਂ ਨੇ ਚੋਇਆ ਕਿੰਨਾ ਚੋਇਆ, ਆਪਾਂ ਨੂੰ ਉਹਨਾਂ ਵੀਹ ਤੋਂ ਬਾਈ ਲੀਟਰ ਦੀ ਪਹਿਲੇ ਸੂਏ ਦੀ ਇਹਦੀ ਰਿਕਾਰਡ ਦੱਸਿਆ ਜੀ।
ਪਹਿਲੇ ਸੂਏ ਚਵਾ ਗਈ ਹੋਊਗੀ ਹਨਾ ਦੁੱਧ।
ਹਾਂਜੀ ਹਾਂਜੀ, ਤੇ ਬਾਕੀ ਤਿਆਰੀ ਨੂੰ ਵੇਖ ਕੇ ਲੱਗਦਾ ਚਲੋ ਵੀਹ ਲੀਟਰ ਇਹਨੂੰ ਆਂਦਾ ਵੀ ਕੁਛ ਨਹੀਂ ਹੈ।
ਬਿਲਕੁਲ ਜੀ।
ਹਾਂਜੀ
ਲਓ ਦੋਸਤੋ, ਜਰਸੀ ਬਰੀਡ ਦੇ ਵਿੱਚ ਆ, ਇੱਕ ਵਾਰੀ ਤੁਹਾਨੂੰ ਇੱਧਰੋਂ ਫੇਸ ਫੂਸ ਕੁਆਲਿਟੀ ਦਿਖਾ ਦਈਏ। ਮੂੰਹ ਮੱਥੇ ਦੀ ਬੜੀ ਚੰਗੀ ਹੈ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਇਹਦੀ, ਠੀਕ ਆ। ਤੇ ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ, ਆਹ ਦੇਖੋ। ਸੋ ਚਾਰੇ ਥਣ ਸਪੇਸ ਵੰਡ ਬਹੁਤ ਜ਼ਿਆਦਾ ਚੰਗੀ ਆ। ਸੋ ਠੰਡੀ ਧੀਰੀ ਸੀਲ ਸਲੱਗ, ਬਾਕੀ ਨਾੜਾਂ ਨੂੜਾਂ ਹਵਾਨੇ ਚੱਡੇ ਦੇ ਉੱਪਰ ਕਾਫੀ ਜ਼ਿਆਦੀਆਂ ਨੇ।
ਹਾਂ ਹਾਂਜੀ, ਆਹ ਵੇਖੋ, ਇਹ ਬਹੁਤ ਵੱਟ ਹੈ ਜੀ ਥਣਾਂ ਦੇ ਵਿੱਚ, ਜੇ ਖੋਲੂਗੀ ਬਹੁਤ ਰਾਜ।
ਸੋ ਚੰਗੇ ਦੁੱਧ ਚੰਗੇ ਮਿਲਕ ਵਾਲੇ ਪਸ਼ੂ ਦੀ ਵੀ ਨਿਸ਼ਾਨੀ ਹੈ, ਠੀਕ ਹੈ। ਸਰਬਜੀਤ ਵੀਰ, ਲਿਆਓ ਇੱਕ ਵਾਰੀ ਮਾੜਾ ਜਿਹਾ ਇੱਧਰ ਖੋਲ ਕੇ ਤੋੜ ਕੇ ਮਾੜਾ ਜਿਹਾ ਦਿਖਾਈਏ ਭਰਾਵਾਂ ਨੂੰ।
ਬਰੀਡ ਵੱਲੋਂ ਕੋਈ ਸ਼ੱਕ ਨਹੀਂ, ਬਰੀਡ ਬੜੀ
ਹਾਂ ਨਹੀਂ, ਬਰੀਡ ਵਾਲੇ ਪਾਸੇ ਤੋਂ ਮੈਂ ਨਾ ਵੀ ਸ਼ੱਕਾਂ ਟੁੱਟ ਗਈਆਂ ਭਰਾ, ਚੰਗਾ ਬਿਲਕੁਲ ਫਿਕਸ ਹਵਾਨਾ ਚੱਡਾ।
ਕਮਾਲ ਹੈ। ਹਾਂਜੀ,
ਆਹ ਦੇਖੋ ਜੀ,
ਓਏ
ਹਾਂ ਬਾਕੀ ਸਰਬਜੀਤ ਆਪਣੀ ਤਿੱਪਣ ਤੁੱਪਣ ਦੀ ਪੂਰੀ ਗਰੰਟੀ ਤਸੱਲੀ ਆ।
ਹਾਂਜੀ ਹਾਂਜੀ, ਪੂਰੀ ਪੂਰੀ ਰਾਜ ਵੀਰੇ।
ਲਓ ਜੀ, ਅੱਗੋਂ ਮੇਰਾ ਭਰਾ ਕੋਈ ਵੀ ਆਉਂਦਾ, ਠੀਕ ਹੈ ਜੀ, ਆਪਣੀ ਤਸੱਲੀ ਤੁਸੀਂ ਕਰਕੇ ਲੈ ਕੇ ਜਾਇਓ। ਤਸੱਲੀ ਸਰਬਜੀਤ ਸਿੰਘ ਹੋਣਾ ਨੇ ਆਪਣੀ ਤਸੱਲੀ ਕਰਕੇ ਲੈ ਕੇ ਆਂਦੀ ਹੈ, ਠੀਕ ਹੈ ਜੀ, ਕਿਉਂਕਿ ਪਹਿਲਾਂ ਖਰੀਦਦਾਰੀ ਇਹਨਾਂ ਨੇ ਕੀਤੀ ਹੈ ਤਾਂ ਤਸੱਲੀ ਆਪਦੀ ਬਖੂਬੀ ਢੰਗ ਨਾਲ ਕੀਤੀ। ਅੱਗੇ ਮੇਰਾ ਭਰਾ ਤੁਸੀਂ ਇੱਥੇ ਆਣ ਕੇ ਆਪਣੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਬਾਕੀ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਆ, ਬੇਦਾਗ, ਕੋਈ ਫੋੜ ਛਾਂਕ ਨਹੀਂ ਗੀ। ਬਾਕੀ ਦੁੱਧ ਵੀ ਵੀਹ ਲੀਟਰ ਤੋਂ ਪਲੱਸ ਚਵਾਉਣਾ ਚਾਹੀਦਾ, ਜਿਹੋ ਜਿਹਾ ਥਣ ਭਾਂਡਾ ਕਰਮ ਵਾਲੀ ਨੂੰ ਲੱਗਾ, ਠੀਕ ਆ।
ਹਾਂਜੀ, ਚਵਾਉਣਾ ਚਾਹੀਦਾ ਰਾਜ ਵੀਰੇ ਇਹਨਾਂ ਤੇ ਨਾ।
ਤੇ ਦਿਨ ਮੈਨੂੰ ਲੱਗਦਾ ਵੀ ਪੰਜ ਚਾਰ ਵੀ ਹੋਰ ਕੱਢ ਗਈ ਨਾ ਤੇ, ਠੀਕ ਆ ਜੀ।
ਹਾਂ, ਪੰਜ ਵੀ ਕੱਢ ਗਈ ਨਾ ਬੜੀ ਤਿਆਰੀ ਕਰੂਗੀ, ਕਿਉਂਕਿ ਵਹਿੜਾਂ ਤੁਹਾਨੂੰ ਪਤਾ ਦੇ ਘੰਟਿਆਂ 'ਚ ਹੀ ਆਉਂਦੀਆਂ ਹੁੰਦੀਆਂ ਜੀ।
ਹਾਂ ਬਿਲਕੁਲ, ਹੂੰ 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 ਹੂੰ
ਹਾਂ, ਇਹ ਮੱਝਾਂ ਵਾਂਗੂ ਨਹੀਂ ਇਹਨਾਂ ਤੇ ਹੁਣੇ ਘੰਟੇ ਘੰਟੇ ਬਾਅਦ ਹੀ ਪਤਾ ਫਰਕ ਪਈ ਜਾਂਦਾ।
ਬਿਲਕੁਲ। ਥੋੜਾ ਜਿਹਾ ਹਿਲਾ ਕੇ ਸਬਜ਼ੀ ਦਿਖਾਇਓ ਇਹਨੂੰ ਵੀਰ।
ਹਾਂਜੀ,
ਆਹ ਦੇਖੋ ਜੀ, ਠੀਕ ਆ ਜੀ। ਸੋ ਝੋਲੇ ਝਾਲੇ ਤੋਂ, ਹਵਾਨੇ ਚੱਡੇ ਤੋਂ ਦੋਸਤੋ ਤੁਸੀਂ ਨਾਰਮਲੀ ਇੱਕ ਆਈਡੀਆ ਲਾ ਲਓਗੇ ਤੇ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ, ਨੋ ਡਾਊਟ ਦੁੱਧ ਚੰਗਾ ਦੇ ਦੇਊਗੀ।
ਲਓ
ਤੇ ਸਰਬਜੀਤ ਵੀਰੇ ਦੀ ਡਿਮਾਂਡ ਕੀ ਕਰਦਾ, ਦਵਾਂਗੇ ਕਿੰਨੇ ਦੀ?
ਡਿਮਾਂਡ ਰਾਜ ਵੀਰੇ ਤੁਹਾਨੂੰ ਪਤਾ ਹੀ ਆ, ਜਰਸੀਆਂ ਜਿਹੜੇ ਪਿਓਰ ਬਰੀਡ ਹੈ, ਬਹੁਤ ਮੁੱਲ ਅੱਜ ਕੱਲ ਕਰੀ ਜਾ ਰਹੇ ਆ, ਲੱਖ ਲੱਖ ਮੁੱਲ ਕਰੀ ਜਾਂਦੇ, ਪਰ ਆਪਾਂ ਬਹੁਤ ਜਾਇਜ਼ ਹੀ ਕਰਨਾ ਵਾ।
ਆਹ ਹਾਂ ਹਾਂ, ਭਾਵੇਂ ਕੋਈ ਡੇਢ ਲੱਖ ਕਰੀ ਜਾਵੇ ਸਰਬਜੀਤ, ਆਪਾਂ ਆਪਦੀ ਖਰੀਦ, ਆਪਾਂ ਆਪਦੀ ਵੇਚ ਵੇਖਣੀ ਆ।
ਹਾਂਜੀ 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 ਹਾਂਜੀ
ਆਪਾਂ ਜਿੱਥੋਂ ਤੱਕ ਖਰੀਦੀ ਆ ਆਪਦਾ ਤੁਸੀਂ ਨਫਾ ਲੈ ਕੇ ਚੀਜ਼ ਦੇਣੀ ਆ। ਤੇ ਜਾਇਜ਼ ਤੋਂ ਜਾਇਜ਼ ਹੀ ਗੱਲ ਆਪਾਂ ਕਰਨੀ ਆ।
ਹਾਂਜੀ ਹਾਂਜੀ, ਨਹੀਂ ਜਾਇਜ਼ ਤੋਂ ਜਾਇਜ਼ ਹੀ ਆਪਾਂ, ਹਾਂ ਲਾਗਤ ਵਾਲਾ ਕੰਮ।
ਡਿਮਾਂਡ ਦੱਸ ਦਿਓ, ਦਵਾਂਗੇ ਕਿੱਥੇ ਉਹ ਦੱਸ ਦਿਓ ਭਰਾ।
ਮੁੱਲ ਕਰਾਉਣਾ ਭਾਵੇਂ ਰਾਜ ਵੀਰੇ ਨੱਬੇ ਕਰਾ ਲਓ, ਭਾਵੇਂ ਪਚਾਸੀ ਕਰਾ ਲਓ, ਆਪਾਂ ਤਿਰਾਸੀ ਹਜ਼ਾਰ ਦੀ ਵੈੜ ਹਾਂ ਨਾ ਹੀ ਛੱਡ ਦਾਂਗੇ।
ਹਾਂਜੀ, ਤਿਰਾਸੀ ਦੀ।
ਹਾਂਜੀ, ਵੈੜ ਹਾਂਜੀ ਬਹੁਤ ਹੀ ਜਾਇਜ਼।
ਬਾਕੀ ਵੈੜ ਵੀ ਵੈੜ ਹੈ, ਇਹ ਨਹੀਂ ਵੀ ਦੂਰੋਂ ਨੇੜਿਓਂ ਕੋਈ ਭਰਾ ਇੱਥੇ ਆ ਜਾਊਗਾ ਤੇ ਯਾਰ ਵੀ ਵਿਖਾਇਆ ਕੁਛ ਹੋਰ ਤੇ ਨਿਕਲਿਆ ਕੁਛ ਹੋਰ।
ਨਹੀਂ ਮਤਲਬ ਇੱਕ ਰੂਹ ਖੁਸ਼ ਕਰਦੀ ਹੈ ਵੈੜ ਰਾਜ ਵੀਰੇ।
ਹਾਂ ਲਓ ਵੀ ਭਰਾਵੋ, ਇੱਕ ਬਹੁਤ ਚੰਗਾ ਸ਼ੌਕੀਨ ਐਨੀਮਲ ਮੇਰਾ ਭਰਾ ਲੈ ਕੇ ਜਾਊਗਾ।
ਹਾਂ,
ਕੋਈ ਵੀ ਸ਼ੌਂਕ ਬਹੁਤੇ ਵੀਰਾਂ ਦੇ ਮਨ ਦੇ ਵਿੱਚ ਆ ਵੀ ਕੋਈ ਚੰਗੀ ਵੈੜ ਨਿਕਲੇ ਜਰਸੀ ਬਰੀਡ ਦੇ ਵਿੱਚ ਤੇ ਖਰੀਦੀਏ।
ਫੇਸ ਕੁਆਲਿਟੀ ਵੇਖੋ।
ਫੇਸ ਕੁਆਲਿਟੀ ਵੇਖੋ, ਉਮਰ ਦੇ ਵਿੱਚ ਵੀ ਆਪਾਂ ਤੁਹਾਨੂੰ ਦੱਸਦੇ ਨੇ ਵੀ ਹਜੇ ਜਵਾਨ ਹੋਈ ਨਹੀਂ ਗੀ ਪ੍ਰੋਪਰ, ਠੀਕ ਆ ਜੀ।
ਹਾਂਜੀ
ਪੰਜ ਸਾਲ, ਸਾਢੇ ਚਾਰ ਪੰਜ ਸਾਲ ਦੀਆਂ ਵਹਿੜਾਂ ਜਵਾਨ ਹੁੰਦੀਆਂ ਤੇ ਹਜੇ ਤਕਰੀਬਨ ਕੋਈ ਕੰਨੀਆਂ ਕੁੰਨੀਆਂ ਵੀਰਾਂ ਦਾ ਵੀ ਹਜੇ ਬਰਾਬਰ ਕਰਦੀ ਪਈ ਹੈ, ਠੀਕ ਆ। ਸੋ ਬਹੁਤ ਸੋਹਣੀ ਸ਼ੇਪ, ਬਹੁਤ ਸੋਹਣਾ ਪਿੰਡਾ, ਲਿਸ਼ਕ ਲੁਸ਼ਕ ਬਹੁਤ ਜ਼ਿਆਦੀ ਆ, ਸ਼ਾਈਨਿੰਗ ਬਹੁਤ ਜ਼ਿਆਦੀ ਆ। ਉਮੀਦ ਕਰਦੇ ਆ ਪਸੰਦ ਆਊਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਜਿਹੜੇ ਭਰਾ ਨੇ ਖਰੀਦਣੀ ਆ, ਠੀਕ ਆ ਜੀ, ਪਸੰਦ ਆਊਗੀ। ਬਾਕੀ ਅੱਗੇ ਬਰੀਡ ਤੇ ਕੰਮ ਕਰਨਾ ਤੇ ਵੀਹ ਲੀਟਰ, ਅਠਾਰਾਂ ਵੀਹ ਲੀਟਰ, ਬਾਈ ਲੀਟਰ, ਇੰਨੇ ਲੀਟਰ ਵਾਲੀ ਜਿਹੜੀ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ। ਬਹੁਤ ਖੂਬਸੂਰਤ। ਆਹ ਲਓ ਜੀ, ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਈਏ ਤੁਹਾਨੂੰ ਥਣ।
ਠੀਕ ਆ ਜੀ, ਬਹੁਤ ਵਧੀਆ। ਅੱਗੇ ਸਰਬਜੀਤ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤਾਂ ਵੀ ਬੱਚੀ ਬਾ ਕਮਾਲ।
ਹਾਂਜੀ, ਸੈਕਿੰਡ ਬਹੁਤ ਹੀ ਵਧੀਆ ਸ਼ਾਨਦਾਰ ਬਰੀਡ ਦੇ ਵਿੱਚ।
ਇਹਦਾ ਸੂਆ ਫਿਰ ਪਹਿਲਾਂ ਹੀ ਵੀਰੇ?
ਇਹ ਪਲੂਣੀ ਵਿੱਚ ਸੂਈ। ਹਾਂਜੀ,
ਲਓ ਵੀ ਪਲੂਣ ਦੋਸਤੋ ਪਹਿਲਾ ਸੂਆ ਬੱਚੀ ਸੂਈ ਹੈ। ਬਾਕੀ ਰੋਬ ਰਾਬ ਤੁਸੀਂ ਚੋ ਬੱਚੀ ਦਾ ਚੈੱਕ ਕਰੋ, ਠੀਕ ਆ ਜੀ, ਬਹੁਤ ਖੂਬਸੂਰਤ ਆ। ਤੇ ਮੂੰਹੋਂ ਦੰਦੀ ਕੋਈ
ਮੂੰਹੋਂ ਦੰਦੀ ਚਾਰ ਹੈ ਰਾਜ ਵੀਰੇ।
ਚੌਗੀ ਆ ਹੈ, ਕਨਫਰਮ ਹੀ ਹੋਊਗਾ, ਦੇਖੀ ਹੋਊਗੀ ਤੁਸੀਂ।
ਹਾਂਜੀ ਹਾਂਜੀ, ਉੱਥੋਂ ਤਾਂ ਮੈਂ ਦੂਜਾ ਦੇਖ ਕੇ ਲਿਆਂਦੀ ਆ। ਹਾਂ, ਬਾਕੀ ਥੋੜੀ ਜਿਹੀ ਉਹ ਬੱਚੀ ਦਾ ਕਾਲਾ ਪੈਂਤੀ ਕਰਕੇ ਇੱਕ ਨਾ ਔਲ ਮਨਾਉਂਦੀ ਇੱਕ ਰਾਤ ਦੀ ਸੂਈ ਹੈ ਨਾ ਜੀ।
ਠੀਕ ਆ ਜੀ, ਠੀਕ ਆ। ਹਾਂ ਹਾਂ ਹਾਂ, ਠੀਕ ਆ ਠੀਕ ਆ।
ਹਾਂ ਹਾਂਜੀ
ਜੇਰ ਜੂਰ ਪਾਤੀ ਫਿਰ ਹਨਾ। ਠੀਕ ਆ ਵੀਰੇ। ਲਓ ਦੋਸਤੋ ਜੇਰ ਜੂਰ ਪ੍ਰੋਪਰ ਪੈ ਗਈ ਆ।
ਹਾਂਜੀ,
ਤੇ ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਆਪਦੀ ਤੁਸੀਂ ਤਸੱਲੀ ਕਰ ਸਕਦੇ ਜੇ। ਮੂੰਹੋਂ ਦੰਦੀ ਚੌਕੀ ਆ, ਚਾਰ ਦੰਦ ਆ। ਬਾਕੀ ਹਵਾਨਾ ਚੱਡਾ ਬਹੁਤ ਜ਼ਿਆਦਾ ਫਿਕਸ ਕੰਪੈਕਟ ਆਰਡਰ ਦੇ ਵਿੱਚ ਆ। ਬਾਕੀ ਆ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗਿਓ ਦਿਖਾ ਦਿੰਨੇ ਆ। ਸੋਹਣਾ ਥਾਣਾ ਤੇ ਚਵਾਈਆਂ ਚਵਾਈਆਂ ਤੋਂ ਬਾਅਦ ਦੀ ਗੱਲ ਕਰ ਲਈਏ ਤੇ ਥਣ ਜਿਹੜਾ ਦੋਸਤੋ ਪੂਰਾ ਸ਼ੇਪ ਬਣਾ ਜਾਊਗਾ, ਸਾਈਜ਼ ਬਣਾ ਜਾਊਗਾ, ਠੀਕ ਆ ਜੀ।
ਜੇ ਰਾਤ ਹੀ ਸੂਈ ਆ ਜੀ, ਥੋੜਾ ਜਿਹਾ ਤਣਿਆ ਮਤਲਬ ਬਹਾਨਾ। ਵੈਸੇ ਦੋ ਆਪਾਂ ਕੱਢਿਆ ਬੋਲਾ ਰਾਜ ਵੀਰੇ, ਸੱਤ ਕਿਲੋ ਇਹਦਾ ਰਾਤ ਵੀ ਕੱਢਿਆ ਜਦੋਂ ਸੂਈ ਆ।
ਰਾਤੀ ਜਦੋਂ ਸੂਣ ਤੋਂ ਬਾਅਦ ਉਦੋਂ ਵੀ ਚੋਈ ਆ ਮਾਰਨਿੰਗ, ਥੋੜੇ ਬਹੁਤੀ ਹੌਲੀ ਕਰਤੀ ਆ, ਸਾਫ ਵਧੀਆ ਚਵਾਈ ਚੂਈ, ਮੋਟੀ ਧਾਰ।
ਹਾਂਜੀ, ਛੇ ਛੇ ਸੱਤ ਕਿਲੋ ਬੋਲਾ ਹਾਂਜੀ ਕੱਢਿਆ ਆਪਾਂ। ਮਾਰਨਿੰਗ ਵੀ ਹੁਣ ਆਪਾਂ ਕੱਢ ਕੇ ਬੱਚੀ ਨੂੰ ਰਜਾਇਆ, ਹਾਂਜੀ ਕਰਾਇਆ, ਕੀਤਾ ਕੀਤਾ ਪੂਰੀ ਵਧੀਆ ਮੋਟੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਜੇ ਆਪਾਂ ਬਹੁਤੀ ਗੱਲ ਤੇ ਆਪਾਂ ਧਾਰਾਂ ਮਾਰ ਕੇ ਵਿਖਾ ਨਹੀਂ ਤਾਂ ਠੰਡੀ ਆਈ ਦੀ, ਕੋਈ ਗੱਲ ਨਹੀਂ, ਮਤਲਬ ਕੋਈ ਲੱਤਾਂ ਛੜੀਆਂ ਵਾਲੀ ਗੱਲ ਨਹੀਂ।
ਹਾਂ ਹਾਂ ਹਾਂ, ਲਓ ਜੀ, ਠੀਕ ਆ ਜੀ।
ਹਾਂਜੀ
ਸੋ ਵੈਸੇ ਦੋਸਤੋ ਨਾਰਮਲੀ ਆਪਾਂ ਜਦੋਂ ਬੱਚਾ ਲਾ ਕੇ ਚਵਾਈ ਕਰਦੇ ਆ, ਠੀਕ ਆ ਜੀ, ਉਦੋਂ ਹੋਰ ਗੱਲਬਾਤ ਆ।
ਹਾਂ ਹਾਂਜੀ
ਤੇ ਵੈਸੇ ਸੱਜਰ ਬਿਲਕੁਲ ਤਾਜ਼ੀ ਸੂਈ ਆ, ਰਾਤੀ ਸੂਈ ਆ, ਤੇ ਚਵਾਈ ਚਬੂਈ ਜਿਹੜੀ ਚੰਗੀ ਆ, ਠੀਕ ਆ ਜੀ, ਚਵਾਈ ਚਬੂਈ ਚੰਗੀ ਆ।
ਹਾਂਜੀ,
ਥੋੜੀ ਜਿਹੀ ਕਿਤੇ ਨਾ ਕਿਤੇ ਭਲੂਣ ਭਲ ਆ ਥੋੜੀ ਜਿਹੀ ਔਲ ਜੀ ਕਰਦੀ ਆ, ਕਈ ਨਾ ਦਰਦਾਂ ਦੁਰਦਾਂ ਚ ਪਸ਼ੂ ਨਾਰਮਲ ਹੁੰਦੇ ਆ।
ਔਲ ਔਲ ਕਰਦੀ ਹੈ ਰਾਜ ਵੀਰੇ। ਹਾਂ ਥੋੜੀ, ਹਾਂ ਹਾਂਜੀ,
ਬਾਕੀ ਵੱਛੀ ਚੰਗੀ ਆ ਸਰਬਜੀਤ, ਤੇ ਬੋਦੀ ਬਾਦੀ ਵਾਲੀ ਵੱਛੀ ਆ, ਕੱਦ ਵੱਡਾ।
ਬਹੁਤ ਹੀ ਜ਼ਿਆਦਾ। ਵੇਖੋ ਕਿੰਨੇ ਮਤਲਬ ਵਾਲ ਤੇ ਮੱਥੇ ਤੇ ਡਿੱਗਣ ਦੇ ਵਿੱਚੋਂ ਆਣ ਕੇ।
ਹਾਂ ਹਾਂ, ਠੀਕ ਆ ਜੀ।
ਹਾਂਜੀ,
ਜੱਤ ਜੁੱਤ ਕਾਫੀ ਜ਼ਿਆਦੀ ਆ, ਮੱਥਾ ਮੁੱਥਾ ਜਿਹੜਾ ਦੋਸਤੋ ਪੂਰਾ ਭਰਿਆ ਵਾਲਾਂ ਦੇ ਨਾਲ, ਬਹੁਤ ਸੋਹਣੀ ਹਾਈਟ ਕੱਦ ਦੇ ਵਿੱਚ। ਇੱਧਰੋਂ ਇੱਕ ਵਾਰੀ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆ। ਆਹ ਦੇਖੋ ਜੀ। ਸੋ ਦੁੱਧ ਵੀ ਵੱਛੀ ਚੰਗਾ ਚਵਾ ਜੂਗੀ, ਠੀਕ ਆ ਜੀ। ਪਲੂਣ ਪਹਿਲੇ ਸੂਬੇ ਆ, ਦੁੱਧ ਚੰਗਾ ਚਵਾ ਜੂਗੀ।
ਬਹੁਤ ਰਾਜ ਵੀਰੇ ਵਧੀਆ। ਹਾਂਜੀ, ਚੰਗਾ ਜਵਾਊਗੀ।
ਫਿਕਸ ਹਵਾਨਾ ਲੱਗਾ ਬਿਲਕੁਲ, ਖੁੱਚਾਂ ਤੋਂ ਤੁਸੀਂ ਵੇਖੋਗੇ ਗਿੱਠ ਗਿੱਠ ਉੱਪਰ ਹਵਾਨੇ ਦੀ ਸ਼ੇਪ ਆ। ਆਹ ਵੇਖੋ, ਲੈ ਵੀ ਸਰਬਜੀਤ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਭਰਾ। ਮਗਰ ਵੱਛੀ ਹੈ ਨਾ ਇਹਦੇ?
ਹਾਂਜੀ, ਮਗਰ ਵੱਛੀ ਹੈ, ਵੱਛੀ।
ਲਓ ਜੀ, ਆਹ ਮਗਰ ਵੱਛੀ ਹੈ, ਠੀਕ ਹੈ ਜੀ, ਗਿੱਲੇ ਨਾੜੂਆ ਬੱਚਾ, ਮਗਰ ਵੱਛੀ ਫੀਮੇਲ ਕਾਫ।
ਹਾਂ, ਵੱਛੀ ਬਹੁਤ ਵਧੀਆ ਬਰੀਡ ਦੀ ਵੱਛੀ ਦਿੱਤੀ।
ਹਾਂ
ਹੈਲੋ, ਬੱਚੇ ਦਾ ਕਰਕੇ ਨਾ ਭੱਜ ਕੇ ਜਾਣਾ।
ਲਓ ਜੀ, ਠੀਕ ਆ। ਸੋ ਬਾਕੀ ਬਹੁਤ ਸੋਹਣਾ ਦੋਸਤੋ ਹਵਾਨਾ ਲੇਵਾ, ਠੀਕ ਆ ਜੀ, ਬੜੇ ਟਿਕਾਣੇ ਤੇ ਆ। ਬੱਚ- ਬੱਚੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਬੱਚੀ ਆ ਮਗਰ, ਠੀਕ ਆ ਜੀ, ਤੇ ਡੱਬੀ ਬੱਚੀ ਆ ਤੇ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਰਾਤ ਹੀ ਸੂਈ ਆ ਤੇ ਇੱਕ ਦੋ ਟਾਈਮ ਜਿਹੜੀ ਚਵਾਈ ਕਰ ਦਿੱਤੀ ਆ। ਰਾਤੀ ਸੂਣ ਤੋਂ ਬਾਅਦ ਵੀ ਸਰਬਜੀਤ ਕਹਿੰਦਾ ਵੀ ਆਪਾਂ ਚਵਾਈ ਕੀਤੀ ਆ ਤੇ ਮਾਰਨਿੰਗ ਵੀ ਜਿਹੜੀ ਆ ਹੌਲੀ ਕਰ ਦਿੱਤੀ ਆ, ਠੀਕ ਆ। ਸੋ ਬੱਚਾ ਬਹੁਤ ਚੰਗਾ ਪਾਇਆ, ਠੀਕ ਆ, ਮਗਰ ਆ ਵੇਖੋ।
ਵੱਛੀ ਬਹੁਤ ਪਿਆਰੀ ਰਾਜ ਵੀਰੇ।
ਹਾਂ ਠੀਕ ਆ। ਸਰਬਜੀਤ, ਦਵਾਂਗੇ ਕਿੰਨੇ ਦੀ? ਬੱਚੀ ਚੰਗੀ ਹੈ ਫਿਰ।
ਵੱਛੀ ਰਾਜ ਵੀਰੇ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ ਆਪਾਂ ਪਝੱਤਰ ਅੱਸੀ ਕਰੀ ਜਾਈਏ, ਇਹ ਵੀ ਆਪਾਂ ਜਾਇਜ਼ ਹੀ ਛੱਡ ਦੇਣੀ ਆਪਾਂ।
ਆ ਦੇ ਲੈ ਵਾਲੀ ਗੱਲ ਹੀ ਹੋ ਜਾਏਗੀ।
ਹਾਂਜੀ, ਤਿਹੱਤਰ ਹਜ਼ਾਰ ਦੀ ਵੀ ਆਪਾਂ ਹਾਂ ਨਾ ਦੇ ਦੇਣੀ।
ਤਿਹੱਤਰ ਹਜ਼ਾਰ ਦੀ।
ਹਾਂਜੀ, ਤਿਹੱਤਰ ਦੀ।
ਲਓ ਦੋਸਤੋ, ਤਿਹੱਤਰ ਹਜ਼ਾਰ ਦੀ, ਠੀਕ ਆ ਜੀ, ਤਿਹੱਤਰ ਹਜ਼ਾਰ ਦੀ ਇਹ ਬੱਚੀ ਮਿਲ ਜੂਗੀ ਅੱਜ ਤੁਹਾਨੂੰ। ਸੋ ਬੱਚੀ ਮੇਰਾ ਭਰਾ ਤੁਸੀਂ ਆਪ ਵੇਖ ਕੇ ਦੱਸਿਓ, ਠੀਕ ਆ ਜੀ, ਚੰਗੀ ਆ, ਸਾਫ ਸੁਥਰੀ ਆ। ਸੋ ਜਿੰਨੀ ਆਹ ਦੇਖੋ ਜੀ, ਸੋ ਵਿਰਲ ਵੰਡ ਵੇਖੋ ਤੁਸੀਂ, ਤਕਰੀਬਨ ਸੱਜੇ ਖੱਬੀ ਬਹਿਣੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੰਡ ਸਪੇਸ ਤੇ ਗਿੱਠ ਗਿੱਠ ਦਾ ਵਿਰਲਾ, ਠੀਕ ਆ ਜੀ। ਆਹ ਦੇਖੋ, ਸੋ ਚੋਣ ਚਵਾ ਦੀ ਚੰਗੀ ਆ, ਠੀਕ ਆ।
ਸਫਾਈਆਂ ਵੱਲੋਂ ਕੋਈ ਸ਼ੱਕ ਨਹੀਂ ਹੈ, ਹਾਂਜੀ, ਸਫਾਈਆਂ ਵੱਲੋਂ ਕੋਈ ਸ਼ੱਕ ਨਹੀਂ, ਸਫਾਈਆਂ ਬਹੁਤ, ਹਾਂਜੀ।
ਹਾਂਜੀ ਵੀਰੇ, ਨਹੀਂ ਸਫਾਈਆਂ ਬਹੁਤ ਵੀਰ, ਸਫਾਈਆਂ ਵਾਲੇ ਬੰਨੇ ਤੋਂ ਕੋਈ ਨੋ ਡਾਊਟ
ਹਾਂ, ਬਾਕੀ ਇਹ ਆ ਠੰਡੀ ਧੀਰੀ, ਉਹ ਨਹੀਂ ਕੋਈ ਲੱਤਾਂ ਛੜੀਆਂ ਵਾਲਾ ਕੰਮ ਨਹੀਂ ਆਪਣੇ ਐਵੇਂ।
ਨਹੀਂ। ਲੱਤ ਛੱਡਦਾ ਤਾਂ ਪਤਾ ਨਹੀਂ ਇਹਨੂੰ ਕਰਮ ਵਾਲੀ ਨੂੰ।
ਹਾਂਜੀ, ਐ ਕਰਮ ਵਾਲੀ ਬਰੀਡ ਆ।
ਹਾਂ ਸਰਬਜੀਤ ਵੀਰੇ, ਪਿੱਛੋਂ ਇੱਕ ਵਾਰੀ ਹਿੱਕ ਕੇ ਫਿਰ ਐ ਨੂੰ ਸਿੱਧੀ ਕਰਦੇ ਜੇ ਬੱਚੀ।
ਹਾਂਜੀ ਹਾਂਜੀ, ਚਲ ਹੁਣ
ਆਹ ਦੇਖੋ ਜੀ, ਸੋ ਤਿਹੱਤਰ ਹਜ਼ਾਰ ਦੀ ਇਹ ਮਿਲੂਗੀ, ਠੀਕ ਆ। ਬਾਕੀ ਬੱਚੀ ਚੰਗੀ ਆ, ਕੱਦ ਵੱਡਾ ਬੱਚੀ ਦਾ, ਬਾਕੀ ਉਮਰ ਦੇ ਹਿਸਾਬ ਨਾਲ ਹਜੇ ਹੋਰ ਵੀ ਗਿੱਠ ਉੱਚਾ ਕੱਦ ਕਰ ਜੂ, ਕਿਉਂਕਿ ਜਵਾਨ ਹੁੰਦੇ ਹੁੰਦੇ ਤੱਕ ਇਹਨੇ ਕ- ਕੱਦ ਕੁੱਦ ਕਾਫੀ ਕਰ ਜਾਣਾ ਹਜੇ।
ਅਜੇ ਕਰ ਜੂਗੀ, ਕਰ ਜੂਗੀ ਦੂਜੇ ਸੂਏ। ਹਾਂ, ਦੂਜੇ ਸੂਏ ਨੂੰ ਵੈੜੇ ਨੇ ਬਾਨਾ ਬਹੁਤ ਤਗੜੀ।
ਹਾਂ ਲਓ ਵੀ ਭਰਾਵੋ, ਅੱਜ ਦੋ ਐਨੀਮਲ ਨੇ ਸਰਬਜੀਤ ਸਿੰਘ ਹੁਣਾਂ ਦੇ ਕੋਲ ਤੇ ਦੋਵੇਂ ਬੜੇ ਸਾਫ ਸੁਥਰੇ ਪਸ਼ੂ ਆ। ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾਈ ਆ ਤੇ ਦੂਜਾ ਸੂਆ ਗਾ ਇਸ ਵਹਿੜ ਨੇ ਸੂਣਾ, ਠੀਕ ਆ ਜੀ। ਬਹੁਤ ਸ਼ਾਨਦਾਰ ਕੁਆਲਿਟੀ ਆ, ਚੱਡਾ ਚੁੱਡਾ ਚੰਗਾ ਹਜੇ ਬਣਾ ਲਊਗੀ। ਦਿਨ ਹਜੇ ਪੰਜ ਲੈ ਜੇ, ਚਾਰ ਲੈ ਜੇ, ਸੂੰਦਿਆਂ ਸਵਾਉਂਦਿਆਂ ਹਜੇ ਕਰਮ ਵਾਲੀ ਨੇ ਬਣ ਜਾਣਾ ਹੈ। ਚੌੜਾ ਪਿੱਠ ਪੁੜਾ, ਉੱਤੋਂ ਵੇਖੋ ਤੁਸੀਂ ਤੁਸੀਂ ਪੂਰੀ ਪਲੀ ਪਲੀਤੀ ਵੱਛੀ ਆ, ਠੀਕ ਆ ਜੀ, ਵਹਿੜ ਪੂਰੀ ਪਲੀ ਆ, ਸੋ ਚੰਗੀ ਆ। ਤੇ ਸਰਬਜੀਤ ਇੱਕ ਨੰਬਰ ਵੀਰ ਕਰ ਦਿਓ ਸਾਂਝੇ ਆਪਣੇ।
ਹਾਂਜੀ, ਅਠਾਸੀ ਸੱਤ ਅਠਾਈ ਅੜਤਾਲੀ ਤਿੰਨ ਸੌ ਚੌਵੀ।
ਹਾਂਜੀ ਠੀਕ ਹੈ ਵੀਰੇ, ਓਕੇ ਜੀ, ਠੀਕ ਹੈ ਭਰਾ।
ਹਾਂਜੀ, thank you.
ਲਓ ਵੀ ਦੋਸਤੋ, ਫੋਨ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ, ਇੱਥੇ ਪਹੁੰਚੋ, ਤਸੱਲੀ ਕਰੋ, ਟਿੱਪ ਕੇ ਕਰੋ ਤੇ ਜਿਹੜਾ ਪਸ਼ੂ ਸੂਇਆ ਦੋਸਤੋ ਚੋ ਕੇ ਦੋ ਟਾਈਮ ਇੱਕ ਟਾਈਮ ਆਪਣੀ ਤਸੱਲੀ ਕਰ ਲਓ। ਮਾਲ ਬੜਾ ਸਾਫ ਸੁਥਰਾ ਹੈ, ਇਸੇ ਤਰ੍ਹਾਂ ਵੀਰ ਲੈ ਕੇ ਆਉਂਦਾ, ਚੰਗੇ ਪਸ਼ੂ ਲਿਆਉਂਦਾ, ਠੀਕ ਹੈ ਜੀ। ਇੱਕ ਦੋ ਤਿੰਨ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਬਾਕੀ ਪਸ਼ੂਆਂ ਦੀ, ਨਵੇਂ ਪਸ਼ੂਆਂ ਦੀ ਡਿਟੇਲ ਤੁਸੀਂ ਕਿਸੇ ਭਰਾ ਨੇ ਪੁੱਛਣੀ ਹੈ ਤੇ ਤਾਂ ਵੀ ਕਾਲ ਕਰ ਲਿਓ, ਠੀਕ ਹੈ ਜੀ। ਸੋ ਚੰਗੇ ਐਨੀਮਲ ਆ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।